ਦੋਨਾਂ ਹੱਥਾਂ ਨੂੰ ਗਿਆਨ ਮੁਦਰਾ ਦੇ ਵਿੱਚ ਰੱਖੋ ਆਪਣੇ ਗੋਡਿਆਂ ਦੇ ਉੱਪਰ। 5 ਟਾਈਮ ਓਮ ਦਾ ਜਾਪ ਕਰੋ ਸਾਰੇ। ਰਿਲੈਕਸ। ਆਪਣੇ ਦੋਨਾਂ ਹੱਥਾਂ ਨੂੰ ਜ਼ੋਰਦਾਰ ਰਗੜੋ। ਸੈੱਟ ਕਰੋ ਆਪਣੀਆਂ ਅੱਖਾਂ ਦੇ ਉੱਪਰ। ਇੱਕ ਵਾਰ ਫਿਰ ਤੋਂ ਰਗੜੋ। ਲੈ ਜਾਓ ਆਪਣੀ ਪੂਰੀ ਬਾਡੀ ਦੇ ਉੱਪਰ, ਸਿਰ ਤੋਂ ਲੈ ਕੇ ਪੈਰਾਂ ਤੱਕ ਆਪਣੇ ਹੱਥਾਂ ਦੇ ਨਾਲ ਮਸਾਜ ਕਰੋ ਆਪਣੀ ਪੂਰੀ ਬਾਡੀ ਦੀ। ਲਾਸਟ ਵਾਰ ਆਪਣੇ ਹੱਥਾਂ ਨੂੰ ਫਿਰ ਤੋਂ ਰਗੜਨਾ ਹੈ ਔਰ ਸੈੱਟ ਕਰਨਾ ਹੈ ਆਪਣੀਆਂ ਅੱਖਾਂ ਦੇ ਉੱਪਰ। ਆਪਣੇ ਹੱਥਾਂ ਦੇ ਹੇਠਾਂ ਆਪਣੀਆਂ ਅੱਖਾਂ ਨੂੰ ਝਪਕੋ, ਖੋਲੋ, ਬੰਦ ਕਰੋ ਔਰ ਹੌਲੀ ਹੌਲੀ ਆਪਣੇ ਹੱਥਾਂ ਵੱਲ ਵੇਖਦੇ ਹੋਏ ਆਪਣੀਆਂ ਅੱਖਾਂ ਨੂੰ ਹੌਲੀ ਹੌਲੀ ਖੋਲ੍ਹ ਲਓ ਜੀ। ਕਲੈਪ ਕਰੋ। ਪ੍ਰੋਪਰ ਵੇ ਨਾਲ ਕਰੋ।